ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਵਾ, ਦੋ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਤਿੰਨ ਕੁੰਡੇ ਗਿਣ ਲੈਣੇ, ਫਿਰ ਤਿੰਨ, ਫਿਰ ਤਿੰਨ, ਫਿਰ ਤਿੰਨ, ਤਿੰਨ ਤਿੰਨ ਕੁੰਡੇ ਗਿਣਦੇ ਹੋਏ ਇੱਕ ਕੁੰਡਾ ਵੱਧ ਰੱਖਣਾ ਵਾ। ਇਹ ਡਿਜ਼ਾਈਨ ਦੋ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕੋਟੀ ਸਵੈਟਰ ਤੇ ਪਾ ਸਕਦੇ ਹੋ, ਇਹਦਾ ਬਾਰਡਰ ਵੀ ਤੁਸੀਂ ਬਣਾ ਸਕਦੇ ਹੋ। ਬਹੁਤ ਹੀ ਸੌਖਾ ਇਹ ਡਿਜ਼ਾਈਨ, ਵੇਖਣ ਵਿੱਚ ਸਿੱਧਾ ਪੁੱਠਾ ਲੱਗਦਾ, ਪਰ ਬਣਾਉਣ ਵਿੱਚ ਬਹੁਤ ਹੀ ਅਲੱਗ ਤਰੀਕੇ ਨਾਲ ਇਹ ਡਿਜ਼ਾਈਨ ਬਣ ਕੇ ਤਿਆਰ ਹੋਇਆ ਵਾ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਇਹ ਡਿਜ਼ਾਈਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਹਦੀਆਂ ਦੋ ਸਿਲਾਈਆਂ ਬਣਾਉਣੀਆਂ ਪੈਂਦੀਆਂ, ਉਹ ਦੋ ਸਿਲਾਈਆਂ ਨੂੰ ਬਾਅਦ ਵਿੱਚ ਰਿਪੀਟ ਨਹੀਂ ਕਰਨਾ, ਬਾਅਦ ਵਿੱਚ ਡਿਜ਼ਾਈਨ ਹੀ ਬਣਾਉਣਾ ਵਾ। ਇਹ ਮੈਂ ਤੁਹਾਨੂੰ ਬਣਾ ਕੇ ਦੱਸਦੀ ਕਿ ਕਿਵੇਂ ਬਣਦਾ। ਆ ਵੇਖੋ, ਸਿਲਾਈ ਤੇ ਮੈਂ ਕੁੰਡੇ ਪਾਏ ਆ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ। ਇਹ ਮੈਂ ਤੁਹਾਨੂੰ ਬਣਾਉਣਾ ਦੱਸਦੀ ਕਿ ਇਹ ਡਿਜ਼ਾਈਨ ਕਿਵੇਂ ਬਣਦਾ। ਇਹਦੀ ਪਹਿਲੀ ਬੇਸਿਕ ਰੋ ਬਣਾਉਣੀ ਆ, ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਤਿੰਨ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਬੇਸਿਕ ਰੋ 'ਚ ਬਣਾਉਣਾ। ਦੁਬਾਰਾ ਫਿਰ ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ। ਇਹ ਜਿਹੜੀ ਪਹਿਲੀ ਬੇਸ ਰੋ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ, ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ। ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ। ਲਾਸਟ ਵਿੱਚ ਤਿੰਨ ਕੁੰਡੇ ਆ, ਦੋ ਕੁੰਡੇ ਪੁੱਠੇ ਆ ਜਾਣੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਬੇਸ ਰੋ ਕੰਪਲੀਟ ਹੋ ਗਈ। ਦੂਸਰੀ ਵੀ ਤੁਸੀਂ ਇਸੇ ਤਰ੍ਹਾਂ ਹੀ ਬਣਾਉਣੀ। ਇਹ ਦੋ ਤੁਸੀਂ ਬੇਸ ਰੋ ਬਣਾਉਣੀਆਂ ਵਾ, ਡਿਜ਼ਾਈਨ ਫਿਰ ਸ਼ੁਰੂ ਹੋਣਾ ਇਹ ਦੋ ਸਲਾਈਆਂ ਬਣਾ ਕੇ। ਦੂਸਰੀ ਸਿਲਾਈ ਪੁੱਠੀ ਸਾਈਡ ਵਾਲੀ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਜਿਹੜੇ ਕੁੰਡੇ ਦੋ ਪੁੱਠੇ ਉਹਨਾਂ ਨੂੰ ਸਿੱਧੇ ਬਣਾ ਲੈਣਾ, ਜਿਹੜਾ ਇੱਕ ਕੁੰਡਾ ਸਿੱਧਾ ਉਹਨੂੰ ਪੁੱਠਾ ਬਣਾ ਲੈਣਾ। ਦੂਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਇਹ ਦੋ ਸਿਲਾਈਆਂ ਡਿਜ਼ਾਈਨ ਸ਼ੁਰੂ ਕਰਨ ਲੱਗਿਆਂ ਹੀ ਬਣਾਉਣੀਆਂ ਵਾ। ਦੁਬਾਰਾ ਫਿਰ ਡਿਜ਼ਾਈਨ ਦੀਆਂ ਹੀ ਦੋ ਸਿਲਾਈਆਂ ਬਣਾਉਣੀਆਂ, ਦੁਬਾਰਾ ਇਹਨਾਂ ਨੂੰ ਨਹੀਂ ਰਿਪੀਟ ਕਰਨਾ।
ਇੱਕ ਕੁੰਡਾ ਪੁੱਠਾ ਬਣਾ ਲੈਣਾ, ਜਿਹੜੇ ਕੁੰਡੇ ਦੋ ਪੁੱਠੇ ਉਹਨਾਂ ਨੂੰ ਸਿੱਧੇ ਬਣਾ ਲੈਣਾ। ਇਹ ਦੋ ਸਲਾਈਆਂ ਕੰਪਲੀਟ ਹੋ ਗਈਆਂ। ਇਹ ਦੋ ਸਲਾਈਆਂ ਬਣਾਉਣ ਤੋਂ ਬਾਅਦ ਹੁਣ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੋਣੀ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੀ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ। ਜਿਹੜੇ ਦੋ ਕੁੰਡੇ ਪੁੱਠੇ ਬਣਾਏ ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਇੱਕ ਕੁੰਡੇ ਤੇ ਡਿਜ਼ਾਈਨ ਬਣਨਾ। ਆਹ ਵੇਖੋ, ਜਿਹੜਾ ਐਕਸਟਰਾ ਲੂਪ ਲੱਭਣ ਡਈ, ਇਹਨੂੰ ਇਸ ਤਰੀਕੇ ਨਾਲ ਸਿਲਾਈ ਤੇ ਫੜਨਾ, ਇਹਨੂੰ ਖੱਬੇ ਹੱਥ ਵਾਲੀ ਸਿਲਾਈ ਤੇ ਕਰਕੇ ਇਹਨੂੰ ਸਿੱਧਾ ਬਣਾ ਲੈਣਾ। ਅਗਲਾ ਜਿਹੜਾ ਸਿੱਧਾ ਕੁੰਡਾ ਇਹਨੂੰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਪਹਿਲੀ ਸਿਲਾਈ ਵਿੱਚ ਬਣਾਉਣਾ। ਦੋ ਕੁੰਡੇ ਪੁੱਠੇ, ਸਿੱਧੇ ਕੁੰਡੇ ਤੇ ਡਿਜ਼ਾਈਨ ਬਣਨਾ। ਇੱਥੋਂ ਧਾਗਾ ਚੁੱਕਣਾ ਇੱਕ ਐਕਸਟਰਾ ਲੂਪ ਨੂੰ, ਇਹਨੂੰ ਸਿੱਧਾ ਬਣਾ ਲੈਣਾ। ਜਿਹੜਾ ਸਿੱਧਾ ਕੁੰਡਾ ਉਹਨੂੰ ਇੱਦਾਂ ਹੀ ਸਲਿੱਪ ਕਰ ਲੈਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਸਿੱਧੇ ਕੁੰਡੇ ਨੂੰ ਸਲਿੱਪ ਕਰ ਲਿਆ। ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਸਿੱਧੇ ਕੁੰਡੇ ਤੇ ਡਿਜ਼ਾਈਨ ਬਣਨਾ। ਐਕਸਟਰਾ ਲੂਪ ਨੂੰ ਚੁੱਕ ਲੈਣਾ, ਇਹਨੂੰ ਸਿੱਧਾ ਬਣਾ ਲੈਣਾ। ਐਕਸਟਰਾ ਲੂਪ ਨੂੰ ਸਿੱਧੇ ਕੁੰਡੇ ਨੂੰ ਸਲਿੱਪ ਕਰ ਲੈਣਾ। ਜਿਹੜੇ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਦੁਬਾਰਾ ਫਿਰ ਐਕਸਟਰਾ ਲੂਪ ਨੂੰ ਚੁੱਕਣਾ, ਇਹਨੂੰ ਸਿੱਧਾ ਬਣਾ ਲੈਣਾ, ਸਿੱਧੇ ਕੁੰਡੇ ਨੂੰ ਸਲਿੱਪ ਕਰ ਲੈਣਾ। ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ ਆ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਜਿਹੜੇ ਕੁੰਡਾ ਲਾਹੁਣਾ, ਐਕਸਟਰਾ ਕੁੰਡਾ ਲਾਹ ਕੇ ਜਿਹੜੇ ਕੁੰਡੇ ਦੋ ਪੁੱਠੇ ਉਹਨਾਂ ਨੂੰ ਸਿੱਧੇ ਬਣਾ ਲੈਣਾ। ਧਾਗਾ ਆਪਣੇ ਵੱਲ ਨੂੰ ਕਰਨਾ, ਇਹ ਜਿਹੜਾ ਇੱਕ ਸਿੱਧਾ ਕੁੰਡਾ, ਇੱਕ ਐਕਸਟਰਾ ਲੂਪ, ਦੋਵਾਂ ਦਾ ਇੱਕ ਕਰ ਦੇਣਾ। ਫਿਰ ਬਰਾਬਰ ਕੁੰਡੇ ਹੀ ਹੋ ਗਏ। ਦੁਬਾਰਾ ਫਿਰ ਦੋ ਕੁੰਡੇ ਜਿਹੜੇ ਪੁੱਠੇ ਉਹਨਾਂ ਨੂੰ ਸਿੱਧੇ ਬਣਾ ਲੈਣਾ। ਇੱਕ ਕੁੰਡੇ ਤੋਂ ਜਿਹੜੇ ਦੋ ਕੁੰਡੇ ਬਣਾਏ ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਦੇ ਵਿੱਚ ਇਹੀ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ ਦੂਸਰੀ ਸਿਲਾਈ। ਜਿਹੜੇ ਕੁੰਡੇ ਦੋ ਪੁੱਠੇ ਉਹਨਾਂ ਨੂੰ ਸਿੱਧੇ ਬਣਾ ਲੈਣਾ, ਜਿਹੜੇ ਇੱਕ ਤੋਂ ਦੋ ਬਣਾਏ ਸੀ ਇਹਨਾਂ ਦਾ ਇੱਕ ਕਰ ਦੇਣਾ।
ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਦੋ ਹੀ ਸਿਲਾਈਆਂ ਦਾ ਡਿਜ਼ਾਈਨ ਵਾ ਇਹ। ਇਹੀ ਦੋ ਸਿਲਾਈਆਂ ਨੂੰ ਤੁਸੀਂ ਬਾਰ-ਬਾਰ ਬਣਾਉਣਾ। ਲਾਸਟ ਵਿੱਚ ਐਕਸਟਰਾ ਕੁੰਡਾ ਪੁੱਠਾ ਬਣਾ ਲੈਣਾ। ਆ ਵੇਖੋ, ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ ਵਾ। ਜਦੋਂ ਤੁਸੀਂ ਇਹੀ ਦੋ ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਣਾ। ਇਹ ਡਿਜ਼ਾਈਨ ਬਹੁਤ ਹੀ ਸੌਖਾ ਵਾ, ਤੁਸੀਂ ਕਿਸੇ ਵੀ ਪ੍ਰੋਜੈਕਟ 'ਤੇ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਹੁਣ ਫਿਰ ਜਦੋਂ ਤੁਸੀਂ ਇਹਨੂੰ ਸ਼ੁਰੂ ਕਰਨਾ, ਪਹਿਲੀ ਸਿਲਾਈ ਤੋਂ ਕਰਨਾ, ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ, ਇੱਕ ਐਕਸਟਰਾ ਲੂਪ ਨੂੰ ਚੁੱਕ ਕੇ ਸਿੱਧਾ ਬਣਾ ਲੈਣਾ, ਅਗਲੇ ਨੂੰ ਸਲਿੱਪ ਕਰ ਲੈਣਾ। ਇਹ ਡਿਜ਼ਾਈਨ ਬਹੁਤ ਹੀ ਸੋਹਣਾ, ਇਹ ਲੂਜ਼ ਨਹੀਂ ਹੁੰਦਾ, ਬਹੁਤ ਹੀ ਮੋਟਾ ਮੋਟਾ ਇਹ ਡਿਜ਼ਾਈਨ ਬਣਦਾ ਵਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ ਹੋ, ਬੱਚਿਆਂ ਦੇ ਕੋਟੀ ਸਵੈਟਰ 'ਤੇ, ਲੇਡੀਜ਼ ਹਾਫ ਜੈਕਟ 'ਤੇ, ਗਰਲਸ ਟੌਪ 'ਤੇ, ਫਰੋਕ 'ਤੇ, ਸਕਿਵੀ 'ਤੇ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank.